ਪੰਜਾਬ ਦੇ ਲੁਧਿਆਣਾ ਵਿੱਚ ਬੀਤੀ ਰਾਤ ਇੱਕ ਲੋਹੇ ਦੇ ਕਾਰੋਬਾਰੀ ਨੂੰ ਉਸਦੇ ਗੁਆਂਢੀਆਂ ਅਤੇ ਉਸਦੇ ਵਰਕਰਾਂ ਨੇ ਬੁਰੀ ਤਰ੍ਹਾਂ ਕੁੱਟਿਆ। ਫੈਕਟਰੀ ਦੇ ਬਾਹਰ ਖੜੀ ਆਰਟੀਗਾ ਕਾਰ ਦੀ ਵੀ ਭੰਨਤੋੜ ਕੀਤੀ ਗਈ। ਵਪਾਰੀ ਦੀ ਬਾਂਹ ਕਈ ਥਾਵਾਂ ਤੋਂ ਫ੍ਰੈਕਚਰ ਹੋ ਗਈ। ਲੜਾਈ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਚੌਂਕੀ ਕੰਗਣਵਾਲ ਦੀ ਪੁਲਿਸ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਸ਼ਿਮਲਾਪੁਰੀ ਨਿਵਾਸੀ ਲੋਹਾ ਕਾਰੋਬਾਰੀ ਜਵਾਹਰ ਲਾਲ ਨੇ ਦੱਸਿਆ ਕਿ ਸੂਆ ਰੋਡ ਤੇ MR model school ਨੇੜੇ ਉਹਨਾਂ ਦੀ ਫੈਕਟਰੀ ਹੈ। ਦੇਰ ਰਾਤ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਉਹ ਆਪਣੀ ਕਾਰ ਫੈਕਟਰੀ ਵਿੱਚ ਖੜੀ ਕਰਕੇ ਘਰ ਨੂੰ ਜਾਣ ਲੱਗਾ। ਫਿਰ ਉਸਦੇ ਗੁਆਂਢੀ ਅਤੇ ਉਸਦੇ ਵਰਕਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਜਵਾਹਰ ਨੇ ਅੱਗੇ ਦੱਸਿਆ ਕਿ ਹਮਲਾਵਰਾਂ ਨੇ ਇੱਟਾਂ, ਪੱਥਰ ਤੇ ਲੱਕੜ ਦੇ ਡੰਡਿਆਂ ਨਾਲ ਹਮਲਾ ਕੀਤਾ ਸੀ। ਜਵਾਹਰ ਨੇ ਦੱਸਿਆ ਕਿ ਉਸਦੇ ਗੁਆਂਢੀ ਕੋਲ ਲੱਕੜ ਦਾ ਆਰਾ ਹੈ। ਅਕਸਰ ਉਸ ਦੀਆਂ ਗੱਡੀਆਂ ਉਸ ਦੀ ਫੈਕਟਰੀ ਨਾਲ ਜੁੜੀਆਂ ਰਹਿੰਦੀਆਂ ਹਨ, ਜਿਸ ਕਾਰਨ ਉਹਨਾਂ ਨੂੰ ਆਪਣੇ ਵਾਹਨਾਂ ਨੂੰ ਕੱਢਣ ਵਿੱਚ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ ਦੇ ਲੁਧਿਆਣਾ ਵਿੱਚ ਬੀਤੀ ਰਾਤ ਇੱਕ ਲੋਹੇ ਦੇ ਕਾਰੋਬਾਰੀ ਨੂੰ ਉਸਦੇ ਗੁਆਂਢੀਆਂ ਅਤੇ ਉਸਦੇ ਵਰਕਰਾਂ ਨੇ ਬੁਰੀ ਤਰ੍ਹਾਂ ਕੁੱਟਿਆ। ਫੈਕਟਰੀ ਦੇ ਬਾਹਰ ਖੜੀ ਆਰਟੀਗਾ ਕਾਰ ਦੀ ਵੀ ਭੰਨਤੋੜ ਕੀਤੀ ਗਈ। ਵਪਾਰੀ ਦੀ ਬਾਂਹ ਕਈ ਥਾਵਾਂ ਤੋਂ ਫ੍ਰੈਕਚਰ ਹੋ ਗਈ। ਲੜਾਈ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਚੌਂਕੀ ਕੰਗਣਵਾਲ ਦੀ ਪੁਲਿਸ ਨੂੰ ਸੂਚਿਤ ਵੀ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਸ਼ਿਮਲਾਪੁਰੀ ਨਿਵਾਸੀ ਲੋਹਾ ਕਾਰੋਬਾਰੀ ਜਵਾਹਰ ਲਾਲ ਨੇ ਦੱਸਿਆ ਕਿ ਸੂਆ ਰੋਡ ਤੇ MR model school ਨੇੜੇ ਉਹਨਾਂ ਦੀ ਫੈਕਟਰੀ ਹੈ। ਦੇਰ ਰਾਤ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਉਹ ਆਪਣੀ ਕਾਰ ਫੈਕਟਰੀ ਵਿੱਚ ਖੜੀ ਕਰਕੇ ਘਰ ਨੂੰ ਜਾਣ ਲੱਗਾ। ਫਿਰ ਉਸਦੇ ਗੁਆਂਢੀ ਅਤੇ ਉਸਦੇ ਵਰਕਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਜਵਾਹਰ ਨੇ ਅੱਗੇ ਦੱਸਿਆ ਕਿ ਹਮਲਾਵਰਾਂ ਨੇ ਇੱਟਾਂ, ਪੱਥਰ ਤੇ ਲੱਕੜ ਦੇ ਡੰਡਿਆਂ ਨਾਲ ਹਮਲਾ ਕੀਤਾ ਸੀ। ਜਵਾਹਰ ਨੇ ਦੱਸਿਆ ਕਿ ਉਸਦੇ ਗੁਆਂਢੀ ਕੋਲ ਲੱਕੜ ਦਾ ਆਰਾ ਹੈ। ਅਕਸਰ ਉਸ ਦੀਆਂ ਗੱਡੀਆਂ ਉਸ ਦੀ ਫੈਕਟਰੀ ਨਾਲ ਜੁੜੀਆਂ ਰਹਿੰਦੀਆਂ ਹਨ, ਜਿਸ ਕਾਰਨ ਉਹਨਾਂ ਨੂੰ ਆਪਣੇ ਵਾਹਨਾਂ ਨੂੰ ਕੱਢਣ ਵਿੱਚ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ।